ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਸੋਹਣੇ ਸੋਹਣੇ ਸੂਟ। ਹਾਂਜੀ, ਇਹ ਰਖੜੀ ਆਫਰ ਚੱਲ ਰਿਹਾ ਹੈ, ਰੱਖੜੀ ਦੇ। ਹਾਂਜੀ, ਰੱਖੜੀ ਦੇ ਤਿਉਹਾਰ ਤੇ ਆਫਰ ਮਿਲ ਰਿਹਾ ਹੈ। ਬਹੁਤ ਸੋਹਣੇ ਸੋਹਣੇ ਸੂਟ ਬਹੁਤ ਘੱਟ ਰੇਟ 'ਚ ਮਿਲ ਰਹੇ ਹੈ ਜੀ। ਹਾਂਜੀ। ਹਾਂਜੀ, ਇਹ ਫਸਟ ਸੂਟ ਹੈ ਜੀ ਕਾਟਨ ਦਾ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਸੋਹਣਾ ਸੂਟ ਹੈ। ਸਾਰੇ ਸ਼ਰਟ 'ਚ ਐਮਬ੍ਰੋਇਡਰੀ ਹੋਈ ਹੈ। ਇਸ ਦੇ ਨਾਲ ਬਹੁਤ ਹੀ ਪਿਆਰਾ ਮਲ ਕਾਟਨ ਦਾ ਦੁਪੱਟਾ ਹੈ। ਔਰ ਚਿਕਨ ਦੀ ਬਾਟਮ ਹੈ। ਇਹ ਸੂਟ ਜੀ ਪਹਿਲਾਂ 2800 ਰੁਪਏ ਦਾ ਸੂਟ ਸੀ, ਹੁਣ ਇਹ ਲੈਸ ਕਰਕੇ 2100 ਰੁਪਏ ਦਾ ਸੂਟ ਹੈ। ਹਾਂਜੀ, ਇਸ ਵਿੱਚ ਬਹੁਤ ਸਾਰੇ ਕਲਰ, ਬਹੁਤ ਸੋਹਣੇ ਸ਼ੇਡ ਹੈ ਇਸ ਵਿੱਚ। ਇਹ ਬਲੂ ਕਲਰ 'ਚ ਹੈ। ਇਹ ਕੈਮਰੇ 'ਚ ਥੋੜਾ ਬਲਰ ਆ ਰਿਹਾ ਹੈ, ਬਹੁਤ ਹੀ ਪਿਆਰਾ ਬਲੂ ਕਲਰ ਹੈ। ਹਾਂਜੀ, ਇਹ ਨੈਕਸਟ ਹੈ। ਇਹ 'ਚ ਬਹੁਤ ਸੋਹਣਾ ਗ੍ਰੀਨ ਸ਼ੇਡ, ਇਸ ਵਿੱਚ ਬਲੈਕ ਸ਼ੇਡ, ਰੈੱਡ ਸ਼ੇਡ, ਬਹੁਤ ਸੋਹਣੇ ਸ਼ੇਡ ਹੈ। ਕੋਈ ਵੀ ਸੂਟ ਤੁਸੀਂ ਮੰਗਵਾਉਣਾ ਹੈ ਤਾਂ 2100 ਰੁਪਏ ਦਾ ਸੂਟ ਹੈ। ਪੰਜਾਬ ਹਰਿਆਣਾ 'ਚ ਸ਼ਿਪਿੰਗ ਫ੍ਰੀ ਹੈ, ਮੰਗਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਇਹ ਕਾਟਨ ਦਾ ਸੂਟ ਹੈ। ਬਹੁਤ ਹੀ ਸੋਹਣਾ ਮੈਚਿੰਗ ਸੂਟ ਹੈ। ਇਸ ਦੇ ਨਾਲ ਦੁਪੱਟਾ ਬਹੁਤ ਪਿਆਰਾ ਹੈ। ਹਾਂਜੀ, ਇਹ 1800 ਦਾ ਸੂਟ ਸੀ, ਲੈਸ ਕਰਕੇ ਹੁਣ 1400 ਦਾ ਸੂਟ ਹੈ। ਇਸ ਵਿੱਚ ਵੀ ਬਹੁਤ ਸਾਰੇ ਕਲਰ, ਬਹੁਤ ਪ੍ਰਿੰਟ ਮਿਲ ਜਾਣਗੇ ਜੀ। ਹਾਂਜੀ, ਇਹ ਨੈਕਸਟ ਹੈ ਜੀ। ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਇਸ ਦੇ ਸਾਰੇ ਨੈਕ ਤੇ ਵਰਕ ਹੈ, ਇਸ ਦੇ ਘੇਰੇ ਤੇ ਵਰਕ ਹੈ, ਇਸ ਦੀਆਂ ਸਲੀਵਸ ਨੇ। ਇਸ ਦਾ ਘੇਰਾ ਬਹੁਤ ਸੋਹਣਾ, ਬਹੁਤ ਪਿਆਰਾ ਹੈ, ਔਰਗੈਂਜ਼ਾ ਲਾ ਕੇ ਤਿਆਰ ਕੀਤਾ ਹੈ। ਇਸ ਦੇ ਨਾਲ ਸੁਪਰ ਨੈਟ ਦਾ ਦੁਪੱਟਾ ਹੈ ਜੀ, ਬਹੁਤ ਪਿਆਰਾ, ਲੈਸਿਸ ਲਗਾ ਕੇ, ਪੈਚ ਲਗਾ ਕੇ ਬਹੁਤ ਸੋਹਣਾ ਤਿਆਰ ਹੋਇਆ ਹੈ। ਇਹ ਸੂਟ ਪਹਿਲਾਂ 3000 ਰੁਪਏ ਦਾ ਸੂਟ ਸੀ। ਹਾਂਜੀ, ਹੁਣ 2100 ਰੁਪਏ ਦਾ ਸੂਟ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਸ ਵਿੱਚ ਵੀ ਹੋਰ ਕਲਰ, ਹੋਰ ਸ਼ੇਡ ਤੁਹਾਨੂੰ ਮਿਲ ਜਾਣਗੇ। ਇਸ ਦੇ ਨਾਲ ਬਾਟਮ ਹੈ ਔਰ ਬਹੁਤ ਪਿਆਰਾ ਦੁਪੱਟਾ ਹੈ।
ਇਹ ਸੂਟ ਵੀ ਪਹਿਲਾਂ ਜੀ 3000 ਦਾ ਸੀ, ਹੁਣ 2100 ਰੁਪਏ 'ਚ ਮਿਲ ਜਾਏਗਾ। ਹਾਂਜੀ, ਇਹ ਨੈਕਸਟ ਮੈਚਿੰਗ ਸੂਟ ਹੈ। ਇਸ ਦੇ ਵਿੱਚ ਵੀ ਬਹੁਤ ਸਾਰੇ ਪ੍ਰਿੰਟ, ਬਹੁਤ ਸ਼ੇਡ ਹਨ। ਇਹ ਪਹਿਲਾਂ 1500 ਰੁਪਏ ਦਾ ਸੂਟ ਸੀ, ਹੁਣ 1200 ਰੁਪਏ 'ਚ ਮਿਲ ਜਾਏਗਾ। ਨੈਕਸਟ ਕਾਟਨ ਦਾ ਮੈਚਿੰਗ ਸੂਟ ਹੈ। ਇਸ ਵਿੱਚ ਵੀ ਬਹੁਤ ਸਾਰੇ ਪ੍ਰਿੰਟ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਇਸ ਦੇ ਨਾਲ ਵਾਈਟ ਚਿਕਨ ਦੀ ਬਾਟਮ ਹੈ। ਇਹ ਪਹਿਲਾਂ 1700 ਦਾ ਸੂਟ ਸੀ, ਹੁਣ 1400 ਰੁਪਏ ਦਾ ਸੂਟ ਹੈ। ਇਹਨਾਂ ਚੋਂ ਕੋਈ ਵੀ ਸੂਟ ਲੈਣਾ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਦੀ ਲੱਗੀ। Thank you.